ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ।
ਬਾਬਾ ਜੀ ਸਮੇਂ ਸਿਰ ਉੱਠ ਕੇ ਆਪਦੀ ਟਾਈਮ ਦੇ ਨਾਲ ਲੰਗਰ ਦੇ ਵਿੱਚ ਸੇਵਾ ਕਰਦੇ, ਕਦੇ ਬਰਤਨਾਂ ਦੀ ਕਰਦੇ, ਕਦੇ ਪ੍ਰਸ਼ਾਦਿਆਂ ਦੀ ਕਰਦੇ, ਕਈ ਵਾਰੀ ਬਾਲਣ ਦੀ ਸੇਵਾ ਕਰਦੇ, ਕਦੇ ਪ੍ਰਸ਼ਾਦੇ ਵਰਤਾਉਣੇ ਦਲ ਦੇ ਵਿੱਚ। ਇਹ ਸੇਵਾਵਾਂ ਨਿਭਾਉਂਦੇ ਰਹੇ। ਜਦੋਂ ਦੁਸਹਿਰਾ ਆਇਆ, ਦੁਸਹਿਰੇ ਦੇ ਦਿਨਾਂ ਵਿੱਚ ਜਿਹੜੇ ਦਲ ਛਾਉਣੀ ਦੇ ਵਿੱਚੋਂ ਹੋਰ ਪੰਜਾਬ ਵਿੱਚ ਜਾਂ ਬਾਹਰਲੇ ਸੂਬਿਆਂ ਵਿੱਚ ਰਹਿੰਦੇ ਨੇ, ਦੀਵਾਲੀ ਦਾ ਤਿਉਹਾਰ ਕਰਕੇ ਕੁਝ ਤਾਂ ਸਿੰਘ ਹਜ਼ੂਰ ਸਾਹਿਬ ਨੂੰ ਚਲੇ ਜਾਂਦੇ, ਬਾਹਲੇ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਆ ਜਾਂਦੇ। ਇਸ ਤਰ੍ਹਾਂ ਜਦੋਂ ਜੋੜ ਮੇਲਾ ਜਿਉਂ-ਜਿਉਂ ਦੀਵਾਲੀ ਦਾ ਨੇੜੇ ਆ ਰਿਹਾ ਸੀ, ਸਿੰਘਾਂ ਦਾ ਦਲ ਹੋਰ ਜ਼ਿਆਦਾ ਫੈਲਾਅ ਦੇ ਵਿੱਚ ਆਇਆ। ਫਿਰ ਕਈਆਂ ਸਿੰਘਾਂ ਨੂੰ ਜਦੋਂ ਬਾਬਾ ਜੀ ਨਿਤਨੇਮ ਕਰਦੇ ਜਾਂ ਸਮਾਧੀ ਵਿੱਚ ਬੈਠ ਕੇ ਆਪਦਾ ਆਨੰਦ ਮਾਣਦੇ, ਪਰਮੇਸ਼ਰ ਦੇ ਨਾਲ ਜੁੜ ਕੇ ਨਾਮ ਜਪਦੇ, ਭਾਵ ਕਈਆਂ ਨੂੰ ਚੰਗਾ ਲੱਗਦਾ ਸੀ, ਕਈ ਈਰਖਾ ਵੀ ਕਰਦੇ ਸੀ ਵੀ ਇਹ ਕੱਲ੍ਹ ਦਾ ਛੋਕਰਾ ਹੈ, ਇੱਥੇ ਸਮਾਧੀ ਲਾ ਕੇ ਬੈਠਾ ਰਹਿੰਦਾ, ਸੇਵਾ ਨਹੀਂ ਕਰਦਾ। ਆਪ ਨੂੰ ਪਤਾ ਹੈ ਕਿ ਇਹੋ ਜਿਹਾ ਹੀ ਕਈ ਮਹਾਤਮਾ ਕੋਲੇ ਜਾਂ ਡੇਰਿਆਂ ਵਿੱਚ, ਗੁਰਦੁਆਰਿਆਂ ਵਿੱਚ ਜਿਨ੍ਹਾਂ ਦੀ ਤੁਸ ਬੁੱਧੀ ਹੁੰਦੀ ਹੈ, ਉਹ ਇਹੋ ਜਿਹਾ ਹੀ ਕੁਛ ਮਨ ਦੇ ਵਿੱਚ ਵਿਚਾਰਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਜਿਹੜਾ ਆਪਦੇ ਆਨੰਦ ਵਿੱਚ ਬੈਠਾ ਹੈ, ਇਹ ਪਰਮੇਸ਼ਰ ਨੂੰ ਯਾਦ ਕਰਦਾ ਹੈ।
ਪਰ ਆਪੋ ਆਪਦੇ ਮਨ ਦੇ ਵਿਚਾਰ ਦੇ ਨਾਲ ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ। ਇਸ ਤਰ੍ਹਾਂ ਫਿਰ ਇੱਕ ਦਿਨ ਇੱਕ ਨਿਹੰਗ ਸਿੰਘ ਨੇ ਬਾਬਾ ਚੇਤ ਸਿੰਘ ਜੀ ਨੂੰ ਜਾ ਕੇ ਬੇਨਤੀ ਕਰ ਦਿੱਤੀ, ਬਾਬਾ ਜੀ, ਜਿਹੜਾ ਸਿੰਘ ਉਹ ਲੰਗਰ ਵਿੱਚ ਸੇਵਾ ਕਰਦਾ ਹੈ, ਉਹ ਟਾਈਮ ਨਾਲ ਆ ਕੇ ਸੇਵਾ ਨਹੀਂ ਕਰਦਾ, ਬੈਠਾ ਰਹਿੰਦਾ ਉੱਥੇ ਚੌਂਕੜਾ ਮਾਰ ਕੇ, ਕਈ ਕਈ ਘੰਟੇ ਬੈਠਾ ਰਹਿੰਦਾ, ਉੱਥੋਂ ਹਿਲਦਾ ਹੀ ਨਹੀਂ, ਲੰਗਰ ਵਿੱਚ ਆ ਕੇ ਸੇਵਾ ਨਹੀਂ ਕਰਦਾ। ਸੰਗਤਾਂ ਦਾ ਜ਼ਿਆਦਾ ਆਉਣਾ ਜਾਣਾ ਹੋਇਆ ਹੋਇਆ, ਇਸ ਕਰਕੇ ਸੇਵਾਦਾਰਾਂ ਦੀ ਵੱਧ ਲੋੜ ਹੈ, ਉਹ ਸੇਵਾ ਨਹੀਂ ਕਰਦਾ ਹੈ। ਬਾਬਾ ਜੀ ਸਭ ਕੁਝ ਜਾਣਦੇ ਸਨ। ਬਾਬਾ ਚੇਤ ਸਿੰਘ ਜੀ ਪੂਰਨ ਬ੍ਰਹਮ ਗਿਆਨੀ ਸਨ। ਉਹਨਾਂ ਨੇ ਇਸੇ ਕਰਕੇ ਹੀ ਉਹਨਾਂ ਦੀ ਵੱਡੀ ਕੋਈ ਡਿਊਟੀ ਨਹੀਂ ਲਾਈ, ਸਿਰਫ ਕਿਹਾ ਕਿ ਲੰਗਰ ਦੇ ਵਿੱਚ ਤੁਸੀਂ ਸੇਵਾ ਕਰਨੀ ਹੈ। ਉਹ ਸਭ ਕੁਝ ਜਾਣਨਹਾਰ ਸੀ। ਇਸ ਸ਼ਿਕਾਇਤ ਤੋਂ ਬਾਅਦ ਜਿਹੜਾ ਗੁਰਮੁਖ ਸਿੰਘ ਬਾਬਾ ਜੀਆਂ ਦੇ ਨਜ਼ਦੀਕ ਪਹਿਰੇ 'ਤੇ ਖੜ੍ਹਾ ਸੀ, ਉਸਨੂੰ ਹੁਕਮ ਕੀਤਾ, ਭਾਈ ਬਲਵੰਤ ਸਿੰਘ ਨੂੰ ਬੁਲਾ ਕੇ ਲਿਆਓ। ਇਹ ਸੁਣ ਕੇ ਭਾਈ ਗੁਰਮੁਖ ਸਿੰਘ ਬਾਬਾ ਜੀ ਕੋਲੇ ਪਹੁੰਚਿਆ। ਆ ਕੇ ਬਾਬਾ ਜੀਆਂ ਦਾ ਹੁਕਮ ਸੁਣਾਇਆ ਕਿ ਤੈਨੂੰ ਬਾਬਾ ਜੀ ਯਾਦ ਕਰਦੇ ਨੇ, ਆਓ ਮੇਰੇ ਨਾਲ ਚੱਲੋ। ਬਾਬਾ ਜੀ ਲੰਗਰ ਦੇ ਵਿੱਚ ਸੇਵਾ ਕਰਦੇ ਸੀ। ਉਵੇਂ ਜਿਵੇਂ ਹੀ ਉੱਠ ਕੇ ਭਾਈ ਗੁਰਮੁਖ ਸਿੰਘ ਦੇ ਨਾਲ, ਕੋਈ ਬਾਬਾ ਜੀ ਦੂਰੀ ਥੋੜ੍ਹੀ ਦੂਰ ਬੈਠੇ ਸੀ, ਦਰਖਤ ਥੱਲੇ ਉਹਨਾਂ ਦਾ ਪਲੰਘਾ ਲੱਗਿਆ ਹੁੰਦਾ, ਕਿਉਂ ਗਰਮੀਆਂ ਦੇ ਦਿਨ ਸੀ, ਤਕਰੀਬਨ ਉਦੋਂ ਕੱਤਕ ਦਾ ਮਹੀਨਾ ਆਉਣ ਵਾਲਾ ਸੀ।
ਬਾਬਾ ਜੀ ਕੋਲੇ ਜਾ ਕੇ ਨਮਸਕਾਰ ਕੀਤੀ, ਫਤਿਹ ਬੁਲਾਈ। ਬਾਬਾ ਜੀ ਦੱਸਦੇ, ਕਹਿੰਦੇ ਅਸੀਂ ਹੱਥ ਜੋੜ ਕੇ ਖੜ੍ਹ ਗਏ ਭਾਈ, ਕਿਉਂਕਿ ਇਹ ਜਿਹੜੀ ਸਾਰੀ ਕਥਾ ਮੈਂ ਸੁਣਾ ਰਿਹਾ ਹਾਂ, ਇਹ ਸਾਰੀ ਕਥਾ ਬਾਬਾ ਜੀਆਂ ਨੇ ਦਾਸ ਨੂੰ ਸੁਣਾਈ ਹੈ। ਇਹ ਉਹੀ ਕਥਾ ਵਿਚਾਰ ਮੈਂ ਸੰਗਤਾਂ ਦੇ ਸਾਹਮਣੇ ਰੱਖ ਰਿਹਾ। ਬਾਬਾ ਜੀ ਨੂੰ ਕਹਿਣ ਲੱਗੇ ਬਾਬਾ ਚੇਤ ਸਿੰਘ ਜੀ ਮਹਾਰਾਜ, ਭਾਈ ਗੁਰਮੁਖਾ, ਤੇਰੀ ਇੱਕ ਸ਼ਿਕਾਇਤ ਆਈ ਹੈ, ਪਰ ਸਾਨੂੰ ਪਤਾ ਹੈ ਜਿਹੜੀ ਤੇਰੇ ਅੰਦਰ ਪਿਆਰ ਹੈ, ਜਿਸ ਵਸਤੂ ਲਈ ਤੂੰ ਇਸ ਦਸ਼ਾ ਦੇ ਵਿੱਚ ਫਿਰਦਾ ਹੈ, ਇਸ ਦਿਸ਼ਾ ਦੇ ਵਿੱਚ ਫਿਰਨ ਨਾਲ ਆਪਦਾ ਆਨੰਦ ਮਾਣਦਾ ਹੈ, ਜਿਸ ਵਸਤੂ ਲਈ ਘਰ-ਬਾਰ ਛੱਡ ਕੇ ਆਇਆ ਹੈ, ਇਸ ਦੀ ਭਾਲ ਵਿੱਚ ਆਪ ਸੇਵਾ ਕਰਦਾ ਹੈ ਅਤੇ ਪਰਮੇਸ਼ਰ ਨੂੰ ਧਿਆਉਂਦਾ ਹੈ। ਇਹ ਸਾਨੂੰ ਪਤਾ ਹੈ ਤੇਰੀ ਅਵਸਥਾ ਦਾ, ਪਰ ਜਿਹੜੇ ਆਮ ਲੋਕ ਹੁੰਦੇ ਨੇ ਉਹ ਇਹ ਅਵਸਥਾ ਨੂੰ ਜਾਣ ਨਹੀਂ ਸਕਦੇ। ਹੁਣ ਤੈਨੂੰ ਅਸੀਂ ਇੱਕ ਵਸਤੂ ਦੇ ਰਹੇ ਹਾਂ ਅਤੇ ਤੂੰ ਇਹ ਵਸਤੂ ਲੈ ਕੇ ਸਾਡੇ ਕੋਲੋਂ ਤੂੰ ਵਿਦਾਇਗੀ ਲੈ ਕੇ ਕਿਸੇ ਹੋਰ ਰਮਣੀਕ ਜਗ੍ਹਾ 'ਤੇ ਆਪਦਾ ਆਨੰਦ ਮਾਣ। ਬਾਬਾ ਜੀ ਕਹਿੰਦੇ ਅਸੀਂ ਆਖਿਆ ਸੱਤ ਬਚਨ ਜੀ। ਜਦੋਂ ਸੱਤ ਬਚਨ ਕਰਕੇ ਬਾਬਾ ਜੀਆਂ ਦੇ ਕੋਲੇ ਹੋ ਕੇ ਨਮਸਕਾਰ ਕਰਨ ਲੱਗੇ, ਬਾਬਾ ਜੀਆਂ ਨੇ ਮੋਢੇ ਤੋਂ ਫੜ ਕੇ ਕਿਹਾ, ਬਲਵੰਤ ਸਿਆਂ, ਥਾਪੀਆਂ ਦਿੱਤੀਆਂ, ਲੈ ਤੈਨੂੰ ਆਹ ਵਸਤੂ ਦਿੰਦੇ ਹਾਂ ਅਸੀਂ। ਸਿਰਹਾਣੇ ਥੱਲਿਓਂ ਇੱਕ ਤੇਗਾ ਕੱਢਿਆ, ਤੇਗਾ ਕੱਢ ਕੇ ਬਾਬਾ ਜੀਆਂ ਦੇ ਹਸਤ ਕਮਲਾਂ ਦੇ ਵਿੱਚ ਸੰਤ ਬਾਬਾ ਚੇਤ ਸਿੰਘ ਜੀ ਛਿਆਨਵੇਂ ਕਰੋੜੀ ਬੁੱਢੇ ਦਲ ਦੇ ਜਥੇਦਾਰਾਂ ਨੇ ਬਾਬਾ ਜੀ ਨੂੰ ਉਹ ਤੇਗਾ ਬਖਸ਼ਿਸ਼ ਕੀਤਾ। ਨਾਲ ਦੀ ਨਾਲ ਬਚਨ ਵੀ ਕੀਤਾ, ਲੈ ਅੱਜ ਤੈਨੂੰ ਇਸ ਦਲ ਦੇ ਵਿੱਚੋਂ ਸੰਤ ਸਿਪਾਹੀ ਕਰਕੇ ਤੈਨੂੰ ਬਣਾ ਕੇ ਭੇਜਦੇ ਹਾਂ। ਇਹ ਸੰਤ ਸਿਪਾਹੀ ਦਾ ਜਿਹੜਾ ਖਿਤਾਬ ਹੈ, ਇਹ ਜ਼ਿੰਦਗੀ ਦੇ ਵਿੱਚ ਤੇਰੇ ਕੰਮ ਆਊਗਾ। ਤੈਂ ਕਰੋੜਾਂ ਜੀਵਾਂ ਦਾ ਉਧਾਰ ਕਰਨਾ ਹੈ। ਤੈਨੂੰ ਸਤਿਗੁਰ ਬਹੁਤ ਵੱਡੀਆਂ ਵਡਿਆਈਆਂ ਬਖਸ਼ਿਸ਼ ਕਰੇਗਾ। ਤੂੰ ਇਸੇ ਰਾਹ ਦੇ ਉੱਤੇ ਦ੍ਰਿੜਤਾ ਦੇ ਨਾਲ ਚੱਲਦਾ ਰਹੀਂ। ਜਦੋਂ ਇਹ ਬਖਸ਼ਿਸ਼ ਕੀਤੀ, ਜਿਹੜਾ ਭਾਈ ਗੁਰਮੁਖ ਸਿੰਘ ਸੀ, ਉਹ ਗੁਰਮੁਖ ਪਿਆਰਾ ਬਰਮੀ ਦਾ ਸੀ, ਪਿੰਡ ਬਰਮੀ, ਜਿਹੜੀ ਰਾਏਕੋਟ ਦੇ ਕੋਲੇ ਲਿੱਤਰਾਂ ਕੋਲੇ ਬਰਮੀ ਹੈ, ਉਸ ਪਿੰਡ ਦਾ ਸੀ। ਉਸਨੇ ਬੇਨਤੀ ਕੀਤੀ, ਬਾਬਾ ਜੀ ਜੇ ਆਗਿਆ ਹੋਵੇ ਮੈਂ ਭਾਈ ਬਲਵੰਤ ਸਿੰਘ ਨੂੰ ਆਪਦੇ ਨਗਰ ਦੇ ਕੋਲੇ ਮੀਰੀ ਪੀਰੀ ਦੇ ਮਾਲਕ ਸ੍ਰੀ ਹਰਗੋਬਿੰਦ ਸਾਹਿਬ ਮਹਾਰਾਜ ਇੱਕ ਕਰੀਰ ਸਾਹਿਬ ਅਸਥਾਨ ਬਣਿਆ ਹੋਇਆ ਪਿੰਡ ਲਿੱਤਰਾਂ ਦੀ ਧਰਤੀ ਦੇ ਵਿੱਚ, ਉੱਥੇ ਮੀਰੀ ਪੀਰੀ ਦੇ ਮਾਲਕ ਚਾਲੀ ਦਿਨ ਰਹੇ ਨੇ। ਉਸ ਸਥਾਨ 'ਤੇ ਇਕਾਂਤ ਵੀ ਹੈ, ਉੱਥੇ ਆਨੰਦ ਮਾਣਨ ਆਨੰਦ ਮਾਣਨ ਲਈ ਉਹ ਜਗ੍ਹਾ ਇਹਨਾਂ ਨੂੰ ਬਹੁਤ ਚੰਗੀ ਹੈ। ਆਨੰਦ ਮਾਣਨ ਲਈ ਉੱਥੇ ਮੈਂ ਇਹਨਾਂ ਨੂੰ ਛੱਡ ਆਉਂਦਾ ਜੇ ਆਗਿਆ ਹੋਵੇ। ਬਾਬਾ ਜੀ ਨੇ ਆਗਿਆ ਦੇ ਦਿੱਤੀ। ਚੰਗਾ ਭਾਈ ਗੁਰਮੁਖਾ, ਜਾਓ ਇਹਨਾਂ ਨੂੰ ਜਲ ਪਾਣੀ ਛਕ ਕੇ ਅੱਜੇ ਲੈ ਜਾਓ।
ਬਾਬਾ ਚੇਤ ਸਿੰਘ ਜੀਆਂ ਨੇ ਮਹਾਰਾਜਿਆਂ ਨੂੰ ਵੀ ਕੁਝ ਮਾਇਆ ਦਿੱਤੀ ਅਤੇ ਭਾਈ ਗੁਰਮੁਖ ਸਿੰਘ ਨੂੰ ਵੀ ਕੁਝ ਮਾਇਆ ਦੇ ਕੇ ਇਹ ਹੁਕਮ ਕਰ ਦਿੱਤਾ, ਭਾਈ ਇਹਨਾਂ ਨੂੰ ਉਸ ਸਥਾਨ 'ਤੇ ਛੱਡਿਓ। ਇਹ ਕਹਿ ਕੇ ਸ਼ਾਮ ਨੂੰ ਬਾਬਾ ਜੀ ਉੱਥੋਂ ਆਗਿਆ ਲੈ ਕੇ ਨਗਰ ਲਿੱਤਰਾਂ ਵਾਸਤੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਭਾਈ ਗੁਰਮੁਖ ਸਿੰਘ ਦੇ ਨਾਲ ਰੇਲਵੇ ਸਟੇਸ਼ਨ 'ਤੇ ਪਹੁੰਚੇ। ਉੱਥੋਂ ਰਾਤ ਨੂੰ ਗੱਡੀ ਲੈ ਕੇ ਰੇਲ ਵਿੱਚ ਬੈਠ ਕੇ ਲੁਧਿਆਣੇ ਸਟੇਸ਼ਨ 'ਤੇ ਆ ਉਤਰੇ। ਉੱਥੋਂ ਰੇਲ ਗੱਡੀ ਦਾ ਪਤਾ ਕੀਤਾ ਕਿ ਫਿਰੋਜ਼ਪੁਰ ਨੂੰ ਕਾਏ ਵਜੇ ਗੱਡੀ ਜਾਣੀ ਹੈ। ਉੱਥੋਂ ਅੱਠ ਵਜੇ ਫਿਰੋਜ਼ਪੁਰ ਨੂੰ ਗੱਡੀ ਨੇ ਚੱਲਣਾ ਸੀ। ਉਹ ਗੱਡੀ ਆਉਣ ਵਾਲੀ ਸੀ। ਉਸ ਗੱਡੀ 'ਚੋਂ ਉਤਰ ਕੇ ਦੂਸਰੇ ਪਲੇਟਫਾਰਮ 'ਤੇ ਜਾ ਕੇ ਉਹ ਗੱਡੀ ਵਿੱਚ ਜਦੋਂ ਆਈ ਤਾਂ ਸਵਾਰ ਹੋਏ, ਆ ਕੇ ਮੁੱਲਾਂਪੁਰ ਸਟੇਸ਼ਨ 'ਤੇ ਉਤਰੇ। ਮੁੱਲਾਂਪੁਰ ਸਟੇਸ਼ਨ ਤੋਂ ਫਿਰ ਉਹਨਾਂ ਨੇ ਚਾਹ ਛਕ ਕੇ ਰਕਬੇ ਛਾਉਣੀ ਦੇ ਵਿੱਚ ਆ ਜਾਂਦੇ ਨੇ। ਉੱਥੇ ਜਲ ਪਾਣੀ ਫਿਰ ਛਕ ਕੇ ਪ੍ਰਸ਼ਾਦਾ ਛਕਿਆ। ਤਕਰੀਬਨ ਦੁਪਹਿਰਾ ਹੋ ਚੁੱਕਿਆ ਸੀ। ਦੁਪਹਿਰਿਓਂ ਬਾਅਦ ਉੱਥੋਂ ਚਾਲੇ ਪਾਏ, ਸੁਧਾਰ ਹਲਵਾਰੇ ਦੇ ਵਿੱਚੀਂ, ਲੱਟਾਂ ਵਾਲੇ ਬੁਰਜ ਵਿੱਚੀਂ ਹੁੰਦੇ ਹੋਏ ਪਿੰਡ ਲਿੱਤਰੀ ਛੇਵੇਂ ਪਾਤਸ਼ਾਹ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਕਰੀਰਸਰ ਸਾਹਿਬ ਵਿਖੇ ਪਹੁੰਚ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।